ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric te। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ ਜੀ। ਐਡਰੈਸ ਹੋਏਗਾ ਸਾਡਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਗੂਗਲ ਤੇ Ravinder fabric search ਕਰੋਗੇ ਤੇ ਤੁਹਾਨੂੰ ਸ਼ਾਪ ਦੀ ਪ੍ਰੋਪਰ ਲੋਕੇਸ਼ਨ ਮਿਲ ਜਾਏਗੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੀ ਬਹੁਤ ਜ਼ਿਆਦਾ ਭਾਰੀ ਡਿਮਾਂਡ ਦੇ ਉੱਪਰ ਸਸਤਾ ਬਰੋਸ਼ਾ, ਠੀਕ ਹੈ ਜੀ। ਆਪਣਾ ਬਰੋਸ਼ਾ 450 ਵਾਲਾ ਬਹੁਤ ਜ਼ਿਆਦਾ ਸੁਪਰ ਸੇਲ ਹੋ ਰਹੀ ਹੈ, ਉਹਦੀ ਵੀਡੀਓ ਬੈਕ ਟੂ ਬੈਕ ਆਈ ਜਾ ਰਹੀ ਹੈ, ਮਾਲ ਵੀ ਬੈਕ ਟੂ ਬੈਕ ਆਈ ਜਾ ਰਿਹਾ। ਪਰ ਕੁਝ ਭੈਣਾਂ ਦੇ ਵਿੱਚੋਂ ਮੈਸੇਜ ਆਉਂਦੇ ਸੀ ਕਿ ਸਾਨੂੰ ਹਲਕੇ ਵਾਲਾ ਬਰੋਸ਼ਾ ਵੀ ਲਿਆ ਕੇ ਦਿਓ। ਤੇ ਅੱਜ ਆਪਾਂ ਲੈ ਕੇ ਆਏ ਨਾਰਮਲ ਰੇਂਜ ਦਾ, ਮਤਲਬ ਉਸ ਤੋਂ ਘੱਟ ਰੇਂਜ ਦਾ ਬਰੋਸ਼ਾ। ਬਹੁਤ ਵਧੀਆ ਬਰੋਸ਼ਾ ਹੋਏਗਾ, 350 ਪ੍ਰਾਈਸ ਹੋਏਗਾ, ਠੀਕ ਹੈ ਜੀ। 350 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ ਸੂਟ ਹੈ। ਤੇ ਚਲੋ ਦੇਖਦੇ ਹਾਂ। ਲਓ ਜੀ, ਪਹਿਲਾ ਡਿਜ਼ਾਈਨ ਆ ਗਿਆ ਬਈ। ਇਹ ਵੀ ਬਹੁਤ ਸੋਹਣਾ, ਮਤਲਬ ਕਹਿ ਸਕਦੇ ਹਾਂ ਕਿ ਬਿਲਕੁਲ ਹੀ ਉਹਦੇ ਨਾਲੋਂ ਥੋੜਾ ਜਿਹਾ 19-21 ਦਾ ਹੀ ਫਰਕ ਆ। ਆ ਲਓ, ਜਿੰਨਾ ਕੁ ਪ੍ਰਾਈਸ 'ਚ ਫਰਕ ਆਏਗਾ, ਓਨਾ ਕੁ ਸਟੱਫ 'ਚ ਫਰਕ ਤੇ ਆਏਗਾ ਹੀ। ਆ ਲਓ, ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਛੋਟਾ ਛੋਟਾ ਡਿਜ਼ਾਈਨ ਹੈ, ਸੌਫਟ ਬਰੋਸ਼ਾ ਹੈ। ਆ ਲਓ ਜੀ, ਠੀਕ ਹੈ। ਤੇ ਦੋ ਸੂਟ ਲੈਣੇ ਕੰਪਲਸਰੀ ਹੈ, ਦੋ ਸੂਟ ਮਿਲਣਗੇ, ਠੀਕ ਹੈ ਜੀ। ਜਿਹੜਾ ਵੀ ਲਏਗਾ ਸੂਟ, ਉਹਨੂੰ ਦੋ ਹੀ ਲੈਣੇ ਪੈਣਗੇ। ਡਿਜ਼ਾਈਨ ਜਿਹੜਾ ਮਰਜ਼ੀ ਪਿਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। 350 ਦਾ ਇੱਕ ਸੂਟ ਹੋਏਗਾ, 700 ਰੁਪਏ ਦੇ ਦੋ ਸੂਟ ਹੋਣਗੇ, ਠੀਕ ਹੈ ਜੀ। ਚਾਹੇ ਤੁਸੀਂ ਜਿੱਥੇ ਮਰਜ਼ੀ ਮੰਗਾਓ, ਇਸ ਤੋਂ ਇਲਾਵਾ ਤੁਹਾਨੂੰ ਕੋਈ ਪੇਮੈਂਟ ਨਹੀਂ ਕਰਨੀ ਪਏਗੀ। 700 ਰੁਪਏ ਤੋਂ ਇਲਾਵਾ ਹੋਰ ਕੋਈ ਪੇਮੈਂਟ ਤੁਹਾਨੂੰ ਨਹੀਂ ਦੇਣੀ ਪਏਗੀ। ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਇਸ ਡਿਜ਼ਾਈਨ ਦਾ ਦੂਸਰਾ ਕਲਰ ਹੈਗਾ ਏ ਆਹ ਵਾਲਾ, ਠੀਕ ਹੈ ਜੀ। ਮਿਕਸ ਮੈਚ ਜੇ ਕਲਰ ਨੇ, ਬਹੁਤ ਸੋਹਣਾ, ਨੇਵੀ ਬਲੂ, ਸੀ ਗ੍ਰੀਨ, ਇਸ ਤਰ੍ਹਾਂ ਦਾ ਕਲਰ ਹੈ, ਠੀਕ ਹੈ ਜੀ। ਤੀਸਰਾ ਕਲਰ ਆ ਗਿਆ ਮਸਟਰਡ ਐਂਡ ਕਾਫੀ ਕੰਬੀਨੇਸ਼ਨ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਡਿਜ਼ਾਈਨ ਨੇ, ਸੌਫਟ ਜਿਹਾ ਬਰੋਸ਼ਾ ਹੈ, ਠੀਕ ਹੈ। ਪਰ ਅਸੀਂ 350 ਵਾਲੇ ਦਾ 450 ਨਹੀਂ ਲੈ ਸਕਦੇ, ਇਸ ਕਰਕੇ ਇਹ 350 ਚ ਬਰੋਸ਼ਾ ਤੁਹਾਨੂੰ ਮਿਲ ਜਾਏਗਾ, ਤੁਹਾਡੇ ਘਰ ਪਹੁੰਚ ਜਾਏਗਾ। ਤੁਸੀਂ ਫਟਾਫਟ ਆਰਡਰ ਕਰ ਰਹੇ ਨੇ, ਦੋ ਦੋ ਸੂਟ ਆਰਡਰ ਕਰਨੇ ਨੇ, ਠੀਕ ਹੈ ਜੀ।
ਤੇ ਬਲੈਕ ਕਲਰ ਦੀ ਬੜੀ ਡਿਮਾਂਡ ਸੀ ਤੇ ਇਹਦੇ ਵਿੱਚ ਵੀ ਆ ਗਿਆ ਇੱਕ ਕਲਰ ਬਲੈਕ। ਲਓ ਜੀ, ਹਲੋ, ਬਹੁਤ ਸੋਹਣਾ ਕਲਰ ਆ ਗਿਆ ਬਲੈਕ, ਠੀਕ ਹੈ। ਕਿਆ ਪ੍ਰਿੰਟ ਹੈ ਸ਼ਾਨਦਾਰ, ਬਰੋਸ਼ੇ ਦੇ ਵਿੱਚ ਸ਼ਾਨਦਾਰ ਪ੍ਰਿੰਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ Ravinder fabric te। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਅਗਲਾ ਡਿਜ਼ਾਈਨ। ਚਾਰ ਡਿਜ਼ਾਈਨ ਮੈਂ ਲੈ ਕੇ ਆਈ ਹਾਂ, ਦੋ ਫਲੋਰਲ ਨੇ, ਦੋ ਇਸ ਤਰ੍ਹਾਂ ਦੂਸਰੇ ਡਿਜ਼ਾਈਨ ਨੇ। ਜਿਹੜੇ ਵੀ ਤੁਹਾਨੂੰ ਪਸੰਦ ਨੇ, ਉਹ ਲੈ ਸਕਦੇ ਹੋ। ਬਸ ਤੁਹਾਡੇ ਸਾਹਮਣੇ ਹੀ ਆਪਾਂ ਅਨਪੈਕ ਕਰ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਡਿਮਾਂਡ ਹੈ, ਉਸੇ ਤਰ੍ਹਾਂ ਹੀ ਆਪਾਂ ਪੂਰੀ ਕਰ ਰਹੇ ਹਾਂ। ਆ ਲਓ ਜੀ, ਗ੍ਰੀਨ ਕਲਰ, ਡਿਜ਼ਾਈਨ ਪਿਆਰਾ, ਪ੍ਰਿੰਟ ਪਿਆਰਾ। ਆ ਲਓ ਜੀ, ਔਰ ਬਹੁਤ ਸੋਹਣਾ ਬਰੋਸ਼ਾ, ਠੀਕ ਹੈ ਜੀ, ਬਹੁਤ ਸੋਹਣਾ ਸੌਫਟ ਬਰੋਸ਼ਾ, ਨਾ ਪਤਲਾ ਹੋਏਗਾ, ਨਾ ਵਿਜ਼ੀਬਲ ਹੋਏਗਾ, ਨਾ ਕੋਈ ਬੁਰ ਆਏਗੀ, ਕੁਛ ਨਹੀਂ ਹੋਏਗਾ, ਬਹੁਤ ਵਧੀਆ ਰਹੇਗਾ। ਆ ਲਓ ਜੀ, ਪ੍ਰਾਈਸ ਸੇਮ ਰਹੇਗਾ ਜੀ, 350 ਦਾ ਇੱਕ, 700 ਦੇ ਦੋ, ਤੇ ਦੋ ਲੈਣੇ ਪੈਣਗੇ, ਇੱਕ ਸੂਟ ਨਹੀਂ ਮਿਲੇਗਾ, ਇੱਕ ਸੂਟ ਨਹੀਂ ਮਿਲੇਗਾ। ਵੱਧ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਉਹ ਤੁਹਾਨੂੰ ਅਲੱਗ-ਅਲੱਗ ਪ੍ਰਿੰਟ ਦੇ ਮਿਲਣਗੇ। ਹਲੋ ਜੀ, ਨੇਵੀ ਬਲੂ ਕਲਰ, ਬਹੁਤ ਪਿਆਰਾ ਜਿਹਾ ਕਲਰ, ਠੀਕ ਹੈ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ, ਤੁਸੀਂ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਹਲੋ ਜੀ, ਠੀਕ ਹੈ। ਔਰ ਜਿਹੜੇ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਔਰ ਜਿਨ੍ਹਾਂ ਨੇ ਇਸ ਤੋਂ ਵਧੀਆ ਬਰੋਸ਼ਾ ਲੈਣਾ ਹੈ, ਸਾਡੀਆਂ ਪਹਿਲੀਆਂ ਵੀਡੀਓ ਪਈਆਂ ਹੋਈਆਂ ਜਾਂ ਅਪਡੇਟ ਵੀਡੀਓ ਆ ਜਾਣਗੀਆਂ, 450 ਦੇ ਬਰੋਸ਼ੇ ਵਾਲੇ ਸੂਟ, ਠੀਕ ਹੈ, ਉਹ ਲੈ ਸਕਦੇ ਨੇ। ਲਓ ਜੀ, ਅਗਲਾ ਕਲਰ ਆ ਗਿਆ grey black, black red combination, ਬਹੁਤ ਪਿਆਰਾ ਜਿਹਾ ਕੰਬੀਨੇਸ਼ਨ, ਬਹੁਤ ਪਿਆਰੇ ਡਿਜ਼ਾਈਨ ਹੈ, ਸਟਾਈਲਿਸ਼ ਜਿਹੇ ਸੂਟ ਆ। ਹਲੋ ਜੀ, ਠੀਕ ਹੈ ਜੀ, ਡਿਜ਼ਾਈਨ ਚੈੱਕ ਕਰਵਾ ਦਿੰਦੇ ਆ, ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ। ਲਓ ਜੀ, ਕਲਰ ਆ ਗਿਆ ਪਰਪਲ। ਲਓ ਜੀ, ਪਰਪਲ ਕਲਰ ਆ ਗਿਆ, ਪਰਪਲ ਐਂਡ ਮੈਰੂਨ the matching ਆ, ਬਹੁਤ ਪਿਆਰੀ ਜੀ। ਠੀਕ ਹੈ ਜੀ, ਜਿੰਨੇ ਜਿੰਨੇ ਸੂਟ ਤੁਸੀਂ ਲੈਣਾ ਚਾਹੋ ਲੈ ਸਕਦੇ ਜੀ, ਚਾਰ ਚਾਰ ਪੰਜ ਪੰਜ ਸੂਟਾਂ ਦੇ ਥਾਨ ਆਏ ਹੋਏ ਨੇ। ਲਓ ਜੀ, ਤੇ ਨੈਕਸਟ ਡਿਜ਼ਾਈਨ ਜਿਹੜਾ ਹੈਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਇਹ ਫਲੋਰਲ ਡਿਜ਼ਾਈਨ ਆ ਗਿਆ।
ਤਿੰਨ ਕਲਰ ਆਣਗੇ ਇਹ ਵਾਲੇ ਡਿਜ਼ਾਈਨ 'ਚ। ਇਹ ਆ ਗਿਆ ਰੈੱਡ ਮੈਰੂਨ ਕਲਰ, ਠੀਕ ਹੈ ਜੀ, ਰੈੱਡ ਮੈਰੂਨ ਕਲਰ ਆ ਗਿਆ। ਥਾਨ ਉਸੇ ਤਰ੍ਹਾਂ ਦੇ ਵੱਡੇ ਵੱਡੇ ਥਾਨ ਆ। ਚਾਰ ਸੂਟ, ਪੰਜ ਸੂਟ ਹੋਣਗੇ ਇਹਨਾਂ 'ਚ, ਛੇ ਸੂਟ ਵੀ ਹੋ ਸਕਦੇ ਨੇ। ਆਹ ਲਓ ਜੀ, ਠੀਕ ਹੈ ਜੀ, ਮੈਰੂਨ ਕਲਰ, ਫਲੋਰਲ ਪ੍ਰਿੰਟ, ਬਹੁਤ ਸੋਹਣਾ ਸੂਟ, ਪ੍ਰਾਈਸ ਰਹੇਗਾ 350, ਵਿਦਆਊਟ ਦੁਪੱਟਾ ਸੂਟ ਹੋਣਗੇ। ਆਹ ਲਓ ਜੀ, ਕਿੰਨਾ ਸੋਹਣਾ ਬਲੂ ਕਲਰ ਆ, ਠੀਕ ਹੈ, ਬਹੁਤ ਸੋਹਣਾ ਕਲਰ, ਬਲੂ ਕਲਰ। ਆਹ ਲਓ ਜੀ, ਵਾਈਨ ਕਲਰ, ਬਹੁਤ ਸੌਫਟ ਬਰੋਛਾ ਹੈ, ਬਹੁਤ ਸੌਫਟ। ਆਹ ਲਓ, ਵਾਈਨ ਕਲਰ, ਔਰੇਂਜ ਫਲਾਵਰ, ਠੀਕ ਹੈ ਜੀ। ਤੇ ਲਾਸਟ ਡਿਜ਼ਾਈਨ ਆਪਣਾ ਹੈਗਾ, ਚਾਰ ਡਿਜ਼ਾਈਨ ਸੀਗੇ, ਲਾਸਟ ਵਾਲਾ ਡਿਜ਼ਾਈਨ ਆ ਗਿਆ ਇਹ ਵਾਲਾ। ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਹੈ। ਜਿਹੜੀਆਂ ਭੈਣਾਂ ਦੀ ਡਿਮਾਂਡ ਸੀਗੀ ਇਹ ਵਾਲੇ ਬਰੋਸ਼ੇ ਦੀ, ਉਹ ਲੈ ਸਕਦੀਆਂ ਨੇ। ਆਹ ਲਓ ਜੀ, 350 ਦਾ ਬਰੋਸ਼ਾ। ਪਿਛਲੀ ਵਾਰੀ ਜਿਹੜਾ ਬਰੋਸ਼ਾ ਮੈਂ ਸੇਲ ਕੀਤਾ ਸੀ, ਉਹ 300 ਰੁਪਏ ਦਾ ਸੀ। ਉਹ ਥੋੜ੍ਹਾ ਜਿਹਾ ਇਹਦੇ ਨਾਲੋਂ ਹਾਰਡ ਸੀ, ਇਹ ਜ਼ਿਆਦਾ ਸੌਫਟ ਆ। ਇਹ ਇਸ ਬਰੋਸ਼ੇ ਦਾ ਮੁਕਾਬਲਾ ਕਰ ਸਕਦਾ, ਪਰ ਇਹ ਮਤਲਬ ਇਹ ਕਿ ਉਹ ਪੈਸੇ ਦੇ ਹਿਸਾਬ ਨਾਲੋਂ ਥੋੜ੍ਹਾ ਜ਼ਿਆਦਾ ਸੌਫਟ ਸੀ, ਥੋੜ੍ਹਾ ਜ਼ਿਆਦਾ ਗਫ ਆ। ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਪਤਲਾ ਆਏਗਾ, ਥੋੜ੍ਹਾ ਜਿਹਾ ਘੱਟ ਸੌਫਟ ਆਏਗਾ, ਪਰ ਸੁਪਰ ਹੈ। ਜਿੰਨਾ ਗੁੜ ਪਾਓ, ਓਨਾ ਮਿੱਠਾ, ਠੀਕ ਹੈ। ਹੁਣ ਮੇਰੇ ਕੋਲੋਂ ਇੱਕ ਹੋਰ ਬਰੋਸ਼ੇ ਦਾ ਆਰਡਰ ਆਪਾਂ ਦਿੱਤਾ ਹੋਇਆ, ਜਿਹੜਾ ਕਿ 700 ਰੁਪਏ ਦਾ ਸੂਟ ਹੋਏਗਾ। 650, 700, 750 ਤੱਕ ਸੂਟ ਉਹ ਆ ਸਕਦਾ ਹੈ ਔਰ ਉਹ ਵੀ ਕਸਟਮਰ ਵੇਟ ਕਰ ਰਹੇ ਨੇ ਕਿ ਉਹ ਕਦੋਂ ਆਏਗਾ। ਚਲੋ, ਅਸੀਂ ਵੀ ਦੇਖਦੇ ਹਾਂ ਕਿ ਕਦੋਂ ਸਾਡੇ ਕੋਲ ਪਹੁੰਚੇਗਾ ਉਹ। ਆਪਾਂ ਆਰਡਰ ਦਿੱਤਾ ਹੋਇਆ ਹੈ, ਠੀਕ ਹੈ। ਇਸ ਕਰਕੇ ਹਰ ਤਰ੍ਹਾਂ ਦੀ ਰੇਂਜ ਮਿਲ ਜਾਂਦੀ ਹੈ। ਜਿੰਨਾ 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 ਪੈਸੇ ਵੱਧਦੇ ਜਾਣਗੇ, ਓਨਾ ਓਨਾ ਕੁਆਲਿਟੀ ਜਿਹੜੀ ਆ ਉਹ ਵੱਧਦੀ ਜਾਏਗੀ। ਆਹ ਲਓ, coffee colour, navy blue colour. ਆਹ ਲਓ ਜੀ, ਸਾਰੇ ਹੀ ਰੰਗ ਇੱਕ ਤੋਂ ਇੱਕ ਵੱਧ ਕੇ ਸੋਹਣੇ। ਇਹ ਵੀ ਫਲੋਰਲ ਲੀਫੀ ਜਿਹਾ ਪ੍ਰਿੰਟ ਆ ਗਿਆ ਹੈ ਨਾ, ਲੀਫ ਲੀਫ ਬਣੇ ਹੋਏ ਆ। ਤੇ ਲਾਸਟ ਆ ਗਿਆ ਬਲੈਕ ਕਲਰ। ਆਹ ਲਓ, ਬਲੈਕ ਔਰੇਂਜ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ ਜੀ। ਇਹ ਸੀਗੇ ਹੁਣ ਆਪਣੇ ਅੱਜ ਦੇ ਸਸਤੇ ਬਰੋਸ਼ੇ ਦੇ ਸੂਟ। 350 ਪ੍ਰਾਈਸ ਰਹੇਗਾ। ਦੋ ਸੂਟ ਲੈਣੇ ਕੰਪਲਸਰੀ ਨੇ। ਇਸ ਵੀਡੀਓ ਦੇ ਵਿੱਚੋਂ ਤੁਸੀਂ ਜਿਹੜੇ ਮਰਜ਼ੀ ਦੋ ਸੂਟ ਲੈ ਸਕਦੇ ਹੋ। ਦੋ ਸੂਟਾਂ ਦੀ ਪੇਮੈਂਟ ਹੋਏਗੀ 700 ਰੁਪਇਆ। ਬਾਰਕੋਡ ਤੁਹਾਨੂੰ ਆਪਾਂ ਭੇਜ ਦਾਂਗੇ ਆਪਣੇ WhatsApp number ਤੇ। WhatsApp number ਸਾਡਾ ਨੀਚੇ ਦਿੱਤਾ ਹੋਇਆ, 7886663620। ਉਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾ ਹੈ। ਪੇਮੈਂਟ ਵਾਸਤੇ ਤੁਹਾਨੂੰ ਇੱਕ ਹੋਰ ਨੰਬਰ ਜਾਂ ਬਾਰਕੋਡ ਦਿੱਤਾ ਜਾਏਗਾ, ਠੀਕ ਹੈ ਜੀ। ਤੇ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ ਹੈ ਤੇ ਸੂਟ ਤੁਹਾਡੇ ਘਰ ਪਹੁੰਚ ਜਾਣਗੇ। Thank you, ਧੰਨਵਾਦ।